ਅੱਜ ਬਾਬਾ ਪੂਰਨ ਦਾਸ ਜੀ ਦੀ ਬਰਸੀ ਦੇ ਮੌਕੇ ਤੇ ਜੱਸੋਵਾਲ ਪਿੰਡ ਵੱਲੋਂ ਲੰਗਰ ਲਗਾਇਆ ਗਿਆ ਹੈ। ਭਗਤਾਂ ਵੱਲੋਂ ਆਪਣਾ ਲੰਗਰ ਵਰਤਾਇਆ ਜਾ ਰਿਹਾ ਹੈ ਤੇ ਮੈਂ ਇਹੀ HUMAN SERVICE SOCIETY Punjab ਵੱਲੋਂ ਅਰਦਾਸ ਕਰਾਂਗਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਦੀ ਕਿਰਪਾ ਪੂਰੇ ਪਿੰਡ ਦੇ ਵਰਸੇ ਤੇ ਇਹ ਹਰ ਸਾਲ ਲੰਗਰ ਲਗਾਉਂਦੇ ਨੇ ਤੇ ਬਹੁਤ ਹੀ ਚੰਗਾ ਉਪਰਾਲਾ ਹੈ ਤੇ ਸਾਡੀ ਟੀਮ ਹਮੇਸ਼ਾ ਇਹਨਾਂ ਨਾਲ ਖੜੇਗੀ। ਧੰਨਵਾਦ ਜੀ, thank you.
Cold drink ਵੀ ਦਿਖਾਈਏ, ਕੋਲਡ ਡਰਿੰਕ ਵੀ।
ਇੱਧਰ ਆ, ਇੱਧਰ ਨੇੜੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਤਿਕਾਰਯੋਗ ਸਾਥੀਓ, ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਰੋੜੇਵਾਲ ਸਾਹਿਬ ਦੀ ਜਿਹੜੀ ਅੱਜ ਬਰਸੀ ਆ, ਹਰ ਸਾਲ ਬੜੀ ਇਸ ਇਲਾਕੇ ਦੇ ਵਿੱਚ ਪਟਿਆਲੇ 2 ਦੇ ਵਿੱਚ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਈ ਜਾਂਦੀ ਹੈ। ਸੋ ਅੱਜ ਸਾਡੇ ਬਹੁਤ ਸਤਿਕਾਰਯੋਗ ਸਰਪੰਚ ਕਰਮਜੀਤ ਸਿੰਘ ਲਚਕਾਣੀ ਸਾਹਿਬ ਆਪਣੇ ਵੱਲੋਂ ਪਾਣੀ ਦੀ ਸਬੀਲ ਤੇ ਨਾਲ ਕੋਲਡ ਡਰਿੰਕ ਦੀ ਸਬੀਲ ਲਗਾ ਕੇ ਜਿਹੜੀ ਉਰੇ ਸੰਗਤ ਲੰਘ ਰਹੀ ਆ, ਉਸ ਬਰਸੀ ਦੇ ਵਿੱਚ ਆਪਣਾ ਛੋਟਾ ਜਿਹਾ ਯੋਗਦਾਨ ਪਾ ਰਹੇ ਨੇ। ਮੈਂ ਆਪਣੀ ਸਮੁੱਚੀ ਟੀਮ, ਨਾਇਬ ਸਿੰਘ ਰੌਂਗਲਾ ਜੀ, ਸਾਡੇ ਪ੍ਰਿੰਸ ਲੰਗ ਸਾਹਿਬ ਤੇ ਸਾਡੇ ਦੀਪ ਠਾਕਰ ਸਾਹਿਬ, ਸਾਡੇ ਭਰਾ ਜਤਿੰਦਰ ਸ਼ਰਮਾ ਜੀ ਤੇ ਹੋਰ ਵੀ ਉਹਨਾਂ ਦੀ ਸਮੁੱਚੀ ਟੀਮ ਪਹੁੰਚੀ ਆ। ਸੋ ਸਾਰਿਆਂ ਵੱਲੋਂ ਬਾਬਾ ਜੀ ਦੀ ਬਰਸੀ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਜਿਵੇਂ ਸੰਗਤਾਂ ਉੱਥੇ ਜਾ ਰਹੀਆਂ ਨੇ, ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਹੋਣ ਤੇ ਲਚਕਾਣੀ ਸਾਹਿਬ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਅਸੀਂ। ਤੇ ਇਹ ਸਥਾਨ ਹੈ ਜਿਹੜਾ ਇਹ ਲਚਕਾਣੀ ਪਿੰਡ ਦੇ ਵਿੱਚ ਜਿਹੜਾ ਭਗਵਾਨ ਵਾਲਮੀਕ ਜੀ ਦਾ ਮੰਦਿਰ ਆ, ਉੱਥੇ ਹਰ ਸਾਲ ਜਿਹੜੀ ਸੰਗਤ ਇੱਥੋਂ ਗੁਜ਼ਰਦੀ ਆ ਉਹਨਾਂ ਲਈ ਜਿਹੜਾ ਛੋਟਾ ਮੋਟਾ ਪ੍ਰਬੰਧ ਜਿਹੜਾ ਚਾਹੇ ਉਹ ਪਾਣੀ ਦਾ ਚਾਹੇ ਪ੍ਰਸ਼ਾਦਿਆਂ ਦਾ ਹਰ ਸਾਲ ਕੀਤਾ ਜਾਂਦਾ। ਔਰ ਅੱਜ ਜਿਹੜਾ ਗਰਮੀ ਨੂੰ ਦੇਖਦੇ ਹੋਏ ਪਿੱਛੇ ਅਸੀਂ ਲੰਘ ਕੇ ਆਏ ਜੱਸੋਵਾਲ ਸਿੱਧੂਵਾਲ ਦੇ ਵਿੱਚ, ਉੱਥੇ ਵੀ ਜਿਹੜਾ ਤਰਬੂਜ ਦਾ ਨੌਜਵਾਨਾਂ ਨੇ ਲੰਗਰ ਲਾਇਆ ਸੀ। ਸੋ ਬਹੁਤ ਉਤਸ਼ਾਹ ਦੇਖਿਆ। ਸੋ ਸਾਰਿਆਂ ਦਾ ਮੈਂ ਕਹਿੰਦਾ ਪ੍ਰਮਾਤਮਾ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ, ਹਰ ਸਾਲ ਇਸ ਤਰ੍ਹਾਂ ਹੀ ਸੰਤਾਂ ਦੀ ਬਰਸੀ ਦੇ ਉੱਤੇ ਲੰਗਰ ਲੱਗਦੇ ਰਹਿਣ। ਤੇ ਲਚਕਾਣੀ ਸਾਹਿਬ ਦਾ ਵੀ ਧੰਨਵਾਦ ਹੈ ਜਿਹੜਾ ਸਾਨੂੰ ਵੀ ਇਸ ਦੇ ਵਿੱਚ ਮੌਕਾ ਦਿੱਤਾ ਹੈ।
ਅੱਜ ਜੋ ਸਰਪੰਚ ਕਰਮਜੀਤ ਸਿੰਘ ਲਚਕਾਣੀ ਵੱਲੋਂ ਜੋ ਲੰਗਰ ਵਾਲਮੀਕੀ ਮੰਦਿਰ ਵਿੱਚ ਲਾਇਆ ਗਿਆ ਹੈ, ਬਹੁਤ ਚੰਗਾ ਕਦਮ ਹੈ, ਕਿਉਂਕਿ ਜੋ ਸੰਤਾਂ ਦਾ ਅਸੀਂ ਦੇਣਾ ਨਹੀਂ ਦੇ ਸਕਦੇ। ਜੋ ਰੋੜੇਵਾਲ ਪਿੰਡ ਦੇ ਸੰਤ ਹਨ, ਮਸ਼ਹੂਰ ਨੇ, ਦੇਖਿਆ ਜੀ ਜੱਥੇ ਪੂਰੇ ਭਰ ਕੇ ਉੱਥੇ ਜਾ ਰਹੇ ਨੇ ਦਰਸ਼ਨ ਵਾਸਤੇ। ਤੇ ਉਰੇ ਅਸੀਂ ਹਰ ਸਾਲ ਆਉਂਦੇ ਹਾਂ। ਲਚਕਾਣੀ ਸਾਹਿਬ ਜੋ ਕਰਮਜੀਤ ਜੀ ਉਰੇ ਸਰਪੰਚ ਨੇ, ਤੇ ਉਹਨਾਂ ਵੱਲੋਂ ਹਰ ਸਾਲ ਲੰਗਰ ਲਗਾਇਆ ਜਾਂਦਾ ਹੈ ਤੇ ਇਸੇ ਤਰ੍ਹਾਂ ਸਾਰੇ ਹੀ ਇਲਾਕੇ ਵਿੱਚ ਲੰਗਰ ਲਗਾਇਆ ਗਿਆ ਹੈ। ਤੇ ਅਸੀਂ ਇਹੀ ਚਾਹੁੰਦੇ ਹਾਂ ਕਿ ਰੋੜੇਵਾਲ ਬਾਬਾ ਜੀ ਸਾਹਿਬ, ਬਾਬਾ ਜੀ ਸਾਰਿਆਂ ਨੂੰ, ਸਾਰਿਆਂ ਦੇ ਆਪਣਾ ਮਿਹਰ ਭਰਿਆ ਹੱਥ ਰੱਖਣ ਤੇ ਸਾਰਿਆਂ ਨੂੰ ਸੁੱਖ ਸ਼ਾਂਤੀ ਤੇ ਘਰ ਸੁੱਖ ਸਮਰਿੱਧੀ ਮਿਲੇ। ਧੰਨਵਾਦ।
ਲੰਗ ਸਾਹਿਬ, ਬੋਲ ਦੋ। ਅਸੀਂ ਕਹਿੰਦਾ ਵੀਡੀਓ ਦੇਖ ਕੇ ਨਹੀਂ ਗਾਣਾ, ਗਾਣੇ ਵਾਲੀ ਵੀਡੀਓ ਸਾਨੂੰ ਘੱਟ ਪਸੰਦ ਆ, ਸਾਨੂੰ ਬੋਲਣ ਵਾਲੀ ਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਪਵਿੱਤਰ ਧਰਤੀ ਭਗਵਾਨ ਵਾਲਮੀਕੀ ਮੰਦਿਰ ਪਿੰਡ ਲਚਕਾਣੀ, ਜੋ ਕਿ ਪਿੰਡ ਲਚਕਾਣੀ ਜਿਹੜਾ ਪਟਿਆਲਾ ਰੋਡ ਹੈ, ਜੱਸੋਵਾਲ, ਰੌਂਗਲਾ, ਲਚਕਾਣੀ, ਰੋੜੇਵਾਲ ਜੋ ਸੰਤ, ਬੜਾ ਸੰਤਾਂ ਦੀ ਕਿਰਪਾ ਇਸ ਧਰਤੀ ਤੇ, ਇਸ ਇਲਾਕੇ ਤੇ। ਸੰਤ ਰੋੜੇਵਾਲ ਤੋਂ ਜਿਹੜੇ ਬੜੇ ਸਾਡੇ ਪੰਜਾਬ ਦੇ ਲੋਕ, ਪੂਰੇ ਦੇਸ਼ ਪ੍ਰਦੇਸ਼ ਦੇ ਲੋਕ ਆ ਕੇ ਇੱਥੇ ਝੁਕਦੇ ਨੇ। ਸੰਤਾਂ ਦਾ ਬੜਾ ਨਾਮ ਆ, ਬੜੀ ਸੇਵਾ ਨਿਭਾਉਂਦੇ ਨੇ ਸਾਰੀ ਸੰਗਤ। ਸੋ ਅੱਜ ਭਗਵਾਨ ਵਾਲਮੀਕੀ ਮੰਦਿਰ ਜੋ ਹਰ ਸਾਲ ਦੀ ਤਰ੍ਹਾਂ ਸਾਡਾ ਆਪਣਾ ਪਰਿਵਾਰ, ਮੇਰਾ ਛੋਟਾ ਭਰਾ ਧਰਮਪਾਲ ਤੇ ਉਹਨਾਂ ਦੇ ਮੇਰੇ ਭਤੀਜੇ, ਉਹਨਾਂ ਨੇ ਆਪਸ ਵਿੱਚ ਸਾਰਾ ਜੋ ਸਾਡੇ ਆਪਣੀ ਜਿਹੜੀ ਨੇਕ ਕਮਾਈ ਆ, ਇਹ ਕਿਤੇ ਵੀ ਸੰਗਤ ਕੰਮ ਕਰਦੇ ਆ, ਕੰਮ ਦੀ ਆਪਣੀ ਨੇਕ ਕਮਾਈ ਦੇ ਵਿੱਚ ਸਾਡਾ ਪਰਿਵਾਰ ਹਮੇਸ਼ਾ ਹਰ ਸਾਲ ਦੀ ਤਰ੍ਹਾਂ ਭਗਵਾਨ ਵਾਲਮੀਕੀ ਮੰਦਿਰ ਜਿਹੜੀ ਸੰਤਾਂ ਦੀ ਬਰਸੀ ਮਨਾਈ ਜਾ ਰਹੀ ਹੈ, ਬੜੀ ਸ਼ਰਧਾ ਉੱਤੇ ਸਮਾਜ ਦੇ ਲੋਕਾਂ ਦੀ, ਭਾਈਚਾਰੇ ਦੇ ਲੋਕਾਂ ਦੇ, ਪੂਰੇ ਪੰਜਾਬ ਭਰ ਤੋਂ, ਪੂਰੇ ਇੰਡੀਆ ਦੇ ਵਿੱਚੋਂ, ਪੂਰੇ ਦੇਸ਼ ਪ੍ਰਦੇਸ਼ ਦੇ ਲੋਕ ਇੱਥੇ ਆ ਕੇ ਝੁਕਦੇ ਨੇ। ਸੋ ਅੱਜ ਜਿਹੜੀ ਸੰਗਤ ਸਾਡੇ ਬੜੇ ਸਤਿਕਾਰਯੋਗ ਗੁਰੂ ਗਿਆਨਨਾਥ ਵਾਲਮੀਕੀ ਤੀਰਥ ਬਾਬਾ ਨਛੱਤਰਨਾਥ ਸ਼ੇਰਗਿੱਲ ਜੀ ਦੀ ਬੜੀ ਕਿਰਪਾ ਦੇ ਨਾਲ ਸਾਡੇ ਜਤਿੰਦਰ ਸ਼ਰਮਾ ਜੀ, HUMAN SERVICE SOCIETY Punjab, ਉਹਨਾਂ ਦੀ ਟੀਮ, ਸਾਡੇ ਬੜੇ ਸਤਿਕਾਰਯੋਗ ਸਾਡੇ ਨੌਜਵਾਨ ਯੋਧੇ ਸਰਪੰਚ ਦਰਸ਼ਨ ਸਿੰਘ ਜੀ ਮੈਨ, ਜੋ ਕਿ ਪੰਜਾਬ ਯੂਥ ਵਿੰਗ ਦੇ ਪ੍ਰਧਾਨ ਨੇ, ਬੜੇ ਹਿੰਮਤੀ ਨੇ, ਬੜਿਆ ਲੋਕਾਂ ਦੇ ਵਿੱਚ ਬੜਾ ਇਹਨਾਂ ਦਾ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਨੇ ਸਮਾਜ ਦੇ ਵਿੱਚ ਹਮੇਸ਼ਾ। ਸਾਡੇ ਬੜੇ ਸਤਿਕਾਰਯੋਗ ਸਾਡੇ ਪੂਰੇ ਭਾਰਤ ਦੀ ਟੀਮ ਦੇ ਵਿੱਚ, ਪੂਰੇ ਪੰਜਾਬ ਦੀ ਟੀਮ ਦੇ ਵਿੱਚ ਭਾਰਤਦੀਪ ਠਾਕੁਰ ਸਾਹਿਬ, ਉਹ ਵੀ ਇੱਥੇ ਪਹੁੰਚੇ ਨੇ। ਸਾਡੇ ਲੰਗ ਸਾਹਿਬ, ਸਾਡੇ ਰੌਂਗਲਾ ਸਾਹਿਬ, ਹੋਰ ਸਾਡੇ ਸਾਥੀ ਜਿਨ੍ਹਾਂ ਦਾ ਬਈ ਸਵੇਰ ਤੋਂ ਸਾਥੀ ਕਾਫੀ ਆਏ, ਜਿਵੇਂ ਰਵਿੰਦਰ ਗਾਗੜ ਜੀ ਵੀ ਆਏ, ਸਾਡੇ ਮੋਨੂ ਜੀ, ਅਜੇ ਕੁਮਾਰ ਚੌਧਰੀ ਜੀ, ਹੋਰ ਸਾਥੀ ਸਾਡੇ ਆਏ। ਸਾਡੇ ਮੇਨ ਜਿਹੜੇ ਚੱਲ ਰਹੇ ਨੇ ਸਮਾਜ ਸੇਵਾ ਦੇ ਵਿੱਚ ਪੂਰੇ ਪਟਿਆਲੇ ਦੇ ਵਿੱਚ, ਜੇ ਰੁੱਖ ਲਗਾਉਣਾ, ਖੂਨਦਾਨ ਕੈਂਪ ਲਗਾਉਣਾ, ਮੈਡੀਕਲ ਕੈਂਪ ਲਗਾਉਣਾ, ਹੋਰ ਮਨੁੱਖੀ ਕੰਮ ਨੇ ਜਿਹੜੇ ਸਾਡੇ ਜਿਹੜੇ ਸੰਤਾਂ ਨੇ, ਸਾਡੇ ਲੀਡਰ ਸਾਹਿਬਾਨ ਸਾਰੇ ਜਿਹੜੇ ਬੈਠੇ ਨੇ। ਇਸੇ ਤਰ੍ਹਾਂ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ। ਥੋੜ੍ਹੀ ਜਿਹੀ ਸਾਡੀ ਟੀਮ, ਜਿਹੜਾ ਇਹ ਉਪਰਾਲਾ ਸਾਡੇ ਪਰਿਵਾਰ ਵੱਲੋਂ, ਮੇਰੇ ਭਰਾ ਵੱਲੋਂ, ਮੇਰੇ ਭਤੀਜਿਆਂ ਵੱਲੋਂ, ਸਾਡੇ ਰਾਜੂ ਸਿੰਘ ਪੰਚ ਸਾਰੇ ਲੱਗੇ ਹੋਏ ਨੇ, ਰੌਂਗਲਾ ਸਾਹਿਬ, ਲੰਗ ਸਾਹਿਬ, ਮੈਨ ਸਾਹਿਬ, ਆਪਣੇ ਜਤਿੰਦਰ ਸ਼ਰਮਾ ਜੀ, ਠਾਕੁਰ ਸਾਹਿਬ। ਸੋ ਮੈਂ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।